ਹਾਂਜੀ, welcome ਹੈ ਜੀ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ, ਸਵੇਰੇ ਸਵੇਰੇ ਆਪਾਂ ਕਬੂਤਰ ਉਡਾ ਤੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਰਹਿ ਗਏ ਤੇ ਸੱਤ ਉਡਾ ਤੇ ਆਪਾਂ। ਹੁਣ ਅੱਠਵਾਂ ਲੱਗਿਆ ਉਡਾਉਣ। ਆਹ ਦੋ ਆਪਾਂ ਅੱਜ ਬਾਅਦ ਚੋਂ ਉਡਾਵਾਂਗੇ। ਆਹ ਕਬੂਤਰ ਸਿੱਧਾ ਘਰੇ ਨਹੀਂ ਆਉਂਦਾ, ਆਹ ਕੱਲ੍ਹ ਨਵਾਂ ਉਡਾਇਆ ਸੀ। ਜੇ ਇਹਨੂੰ ਹੁਣ ਉਡਾਵਾਂਗੇ, ਇਹਨੂੰ ਲਾਹੁਣਾ ਪੈਣਾ ਨਾਲ, ਤਾਂ ਕਰਕੇ ਇਹਨੂੰ ਆਪਾਂ ਉਡਾਵਾਂਗੇ ਬਾਅਦ ਚੋਂ, ਕਿਉਂਕਿ ਫਿਰ ਆਪਣੇ ਗੇੜਿਆਂ ਵਾਲੇ ਕਬੂਤਰ ਨਾ ਖਰਾਬ ਹੋਣ। ਹੁਣ ਉਡਾਈਏ ਆਹ ਕਾਲ ਕਾਂਤਰੀ ਇਹਨੂੰ। ਲਓ ਵੀ ਗਏ, ਹੁਣ ਇਹਦਾ ਪੋਟਾ ਚੈੱਕ ਕਰ ਲਈਏ, ਖਾਲੀ ਆ ਜਮਾਂ। ਤੇ ਹੁਣ ਇਹਨੂੰ ਦਿੰਨੇ ਆ ਛੱਡ। ਚੱਲ ਵੀ ਚੋਬਰਾ। ਮੌਸਮ ਵੀ ਸਾਫ਼ ਹੋ ਗਿਆ, ਰਾਤ ਮੀਂਹ ਪਿਆ ਸੀਗਾ। ਚੱਲ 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 ਚੱਲ। ਆ ਗਿਆ। ਇੱਕ ਵਾਰ ਛਤਰੀ ਤੇ ਬਹਿੰਦਾ, ਹੁਣ ਇਹਨੂੰ ਦੁਬਾਰਾ ਉਡਾਵਾਂਗੇ, ਫੇਰ ਇਹਨੇ ਉੱਡ ਜਾਣਾ। ਹੁਣ ਲਿਆਈਏ ਅਗਲਾ। ਅਗਲਾ ਲਿਆਉਨੇ ਆ, ਆਪਾਂ ਲਿਆਉਨੇ ਆ ਲਾਲ ਬਿੱਠ ਵਾਲਾ ਸ਼ਾਹ ਅੱਖਾਂ। ਪਹਿਲਾਂ ਤਾਂ ਇਹ ਹੱਥ ਨਹੀਂ ਲਾਉਂਦੀ, ਇਹ ਹੁਣ ਹੱਥ ਲਵਾਉਣ ਲੱਗ ਗਏ ਜਦੋਂ ਇਹਨਾਂ ਨੂੰ ਪਤਾ ਵੀ ਰੋਜ਼ ਫੜਦੇ ਆ। ਇਹ ਤਾਂ ਵਿਹਲਾ ਹੀ ਆ, ਖਾਲੀ ਆ ਇਹ ਤਾਂ। ਚੱਲ ਵੀ, ਉਹ ਵੀ ਨਾਲ ਹੀ ਉੱਡ ਗਿਆ। ਲਓ ਵੀ ਕਹਿੰਦੇ ਪਰਨਾ ਬੰਨ੍ਹ ਕੇ ਆ ਗਏ ਖੁੱਡਿਆਂ 'ਚ। ਹੁਣ ਮੈਂ ਦੇਖ ਰਿਹਾ ਸੀ ਅੱਜ ਕਿਹੜੀ ਨਵੀਂ ਕਬੂਤਰੀ ਠਾ ਲਈਏ ਜਾਂ ਕਬੂਤਰ ਠਾ ਲਈਏ। ਮੇਰੀ ਅੱਖ ਜਾਂਦੀ ਆ ਆਹ ਕਬੂਤਰੀ ਤੇ, ਵੀ ਇਹਨੂੰ ਠਾਲ ਲਈਏ ਅੱਜ ਸ਼ਾਹ ਅੱਖੀ ਨੂੰ, ਜਾਂ ਠਾ ਲਈਏ ਇਹਨੂੰ ਤੇ ਜਾਂ ਠਾ ਲਈਏ ਇਹਨੂੰ ਕਾਲਸਰੀ ਨੂੰ। ਇਹਨਾਂ ਦੋਨਾਂ ਚੋਂ ਅੱਜ ਨਵੀਂ ਠਾਲਾਂਗੇ ਕੋਈ। ਉਦੋਂ ਪਹਿਲਾਂ ਆਪਾਂ ਖੁੱਡਿਆਂ 'ਚ ਅੱਜ ਦਵਾਈ ਪਾਉਣੀ ਆ ਕੀੜੀਆਂ ਮਾਰਨ ਤੋਂ, ਕਲੋਰੋ ਜਿਹੜੀ ਆਉਂਦੀ ਹੁੰਦੀ ਆ, ਉਹ ਮਿੱਟੀ 'ਚ ਰਲਾ ਕੇ ਆਪਾਂ ਛਿੜਕ ਦੇਣੀ ਆ ਸਾਰੇ ਪਾਸੇ। ਕੀੜੀਆਂ ਬਹੁਤ ਨੇ ਜੋ ਬਦਾਮ ਪਾਉਣੇ ਆ, ਜਿਹੜੀ ਬਦਾਮਾਂ ਨੂੰ ਚਿੰਬੜਦੀਆਂ ਨੇ। ਉਹ ਦਵਾਈ ਰਲਾ ਕੇ ਪਾ ਦੇਣੀ ਆ ਖੁੱਡਿਆਂ 'ਚ। ਲਓ, ਮਿੱਟੀ 'ਚ ਰਲਾ ਕੇ ਆਪਾਂ ਦਵਾਈ ਛਿੜਕਤੀ ਤੇ ਅਸਰ ਹੁਣ ਤੋਂ ਹੀ ਹੋਣ ਲੱਗ ਗਿਆ, ਕੀੜੀਆਂ ਲੱਗ ਗਈਆਂ ਭੱਜਣ। ਦੇਖੋ, ਆਹ ਜਿਹੜੀ ਉੱਪਰ ਮਿੱਟੀ ਐਕਸਟਰਾ ਦੀਂਹਦੀ ਐ, ਇਹ ਆਪਾਂ ਸਿੱਟੀ ਆ। ਸਾਰੇ ਖੁੱਡਿਆਂ 'ਚ ਸਿੱਟਤੀ ਆਪਾਂ ਦਵਾਈ ਪਾ ਕੇ, ਬਾਹਰਲੇ 'ਚ ਵੀ, ਇੱਧਰ ਕਬੂਤਰਾਂ ਵਾਲੇ 'ਚ ਵੀ। ਹੁਣ ਓਕੇ ਦੀ ਰਿਪੋਰਟ ਹੋ ਗਈ ਤੇ ਤਿੰਨ ਕਬੂਤਰ ਮੈਂ ਇੱਧਰ ਤਾੜੇ ਹੋਏ ਆ ਅਲੱਗ ਤੋਂ। ਲਓ ਵੀ ਕਹਿੰਦੇ ਚਾਰ ਕਬੂਤਰ ਆਪਣੇ ਉੱਡ ਕੇ ਆ ਗਏ। 10:40 ਕੁ ਦਾ ਟਾਈਮ ਹੋ ਗਿਆ। ਅੱਜ ਸੀਗੇ ਤੀਜੇ ਚੌਥੇ ਦਿਨ ਕੱਢੇ ਸੀ ਇਹ, ਵਧੀਆ ਉੱਡ ਕੇ ਆਏ ਆ। ਆਹ ਕਬੂਤਰੀ ਵੀ ਆਪਣੀ ਤੁਰ ਚੱਲੀ। ਇਹ ਕਬੂਤਰੀ ਘੱਟ ਹੀ ਉੱਡਦੀ, ਹੁਣ ਅੱਜ ਵਧੀਆ ਉੱਡ ਗਈ ਥੋੜ੍ਹਾ ਜਿਹਾ। ਆਈਂ ਆਪਾਂ ਤਾੜ ਤਾੜ ਇੱਧਰ ਛੱਡੀ ਜਾਂਦੇ ਆ, ਬਾਅਦ ਚੋਂ ਆਪਾਂ ਖੁੱਡਿਆਂ 'ਚ ਛੱਡ ਦਈਦੇ ਆ। ਖੁੱਡੇ ਆਪਣੇ ਥੱਲੋਂ ਸਾਫ਼ ਸੀ, ਹੁਣ ਫੰਘ ਝਾੜਦੇ ਆ ਸਰੀਰ ਵਾਲੇ ਕਈ ਕਬੂਤਰ ਵਿੱਚ। ਉਹ ਦੋ ਆਪਾਂ ਬਾਅਦ ਚੋਂ ਕੱਢਣੇ ਆ, ਆਹ ਵਾਲੇ ਦੋ, ਇਹ ਵੀ ਆਪਾਂ ਉਡਾਵਾਂਗੇ ਅੱਜ। ਹੁਣ ਆਹ ਚਾਰਾਂ ਨੂੰ ਪਾਣੀ ਪੂਣੀ ਪਿਆ ਕੇ ਇਹਨਾਂ ਨੂੰ ਛੱਡਦੇ ਆ। ਬਦਾਮ ਨੂੰ ਆਪਾਂ ਛਿੱਲ, ਨਾਲੇ ਆਉਂਦਾ ਡਰਾਈਵਰ, ਫਿਰ ਨਵੀਂ ਕਬੂਤਰੀ ਠਾਲਾਂਗੇ। ਜਦੋਂ ਆ ਗਿਆ ਡਰਾਈਵਰ, ਉਹਦੀ ਬੱਸ ਕਰਾ ਦੇਣੀ ਅੱਜ ਆਪਾਂ ਛਤਰੀ ਭੜਕਵਾ ਭੜਕਾ। ਇੱਧਰ ਬੈਠੇ ਜਾਨਵਰ ਆਪਣੇ। ਲਓ ਵੀ ਕਹਿੰਦੇ ਕਬੂਤਰਾਂ ਵਾਸਤੇ ਕਣਕ ਧੋ ਕੇ ਆਪਾਂ ਪਾਤੀ ਸੁੱਕਣੀ ਇੱਧਰ। ਇੱਧਰ ਕਬੂਤਰ ਆਪਣੇ ਫਿਰਦੇ ਆ ਹਾਲੇ ਪੰਜ, 12:30 ਹੋਣ ਵਾਲੇ ਆ। ਅੱਜ ਕਬੂਤਰ ਵਧੀਆ ਤੁਰ ਪਏ ਅੱਜ। ਕੱਲ੍ਹ 10:30 ਵਜੇ ਨੂੰ ਬਹਿ ਗਏ, ਇੱਕ ਤਾਂ ਆ ਜਾਂਦਾ ਆਪਣਾ ਪੇਟੀ ਤੇ ਡੰਡੇ ਵਾਲਾ, ਬਾਕੀ ਕਿੱਧਰ ਗਏ ਚਾਰ ਪੰਜ? ਆ ਆ ਗਿਆ ਲਾਲ ਬਿੱਠ ਵਾਲਾ। ਆ ਸਾਰੇ ਤਾਂ ਹੀ ਆ ਹਾਲੇ। ਆਹ ਲੰਘ ਗਏ।
ਆਹ ਸਾਤੇ ਵਾਲਾ ਪਤਾ ਨਹੀਂ ਕਿਹਦਾ ਆ ਗਿਆ, ਇਹ ਨਹੀਂ ਆਪਣਾ। ਬਾਕੀ ਜਿਹੜੇ ਜਿਹੜੇ ਬੈਠੀ ਗਏ ਉਹਨਾਂ ਨੂੰ ਮੈਂ ਬਦਾਮ ਵੀ ਪਾਤੇ। ਜਿਹੜੇ 11 ਕੁ ਵਜੇ ਬਹਿ ਗਏ ਸੀ ਆਪਣੇ, ਘੰਟਾ ਕੁ ਬਾਅਦ ਬਦਾਮ ਪਾ ਦੇਵੇ ਬਸ। ਆ ਜਾਂਦੇ ਆ ਕਬੂਤਰ ਆਪਣੇ। ਆਹ ਕਬੂਤਰੀ ਆਂਦੀ ਆ, ਆਹ ਵੀ ਵਧੀਆ ਅੱਜ ਤੁਰ ਪਈ। ਦੇਖ ਲਈਏ ਬਦਾਮ ਖਾ ਲਏ ਕਿ ਨਹੀਂ ਇਹਨਾਂ ਨੇ। ਆਹ ਦੋ ਆਪਾਂ ਉਡਾਉਣੇ ਆ ਬਾਅਦ ਚੋਂ, ਇਹ ਸਿੱਧਾ ਘਰੇ ਨਹੀਂ ਆਉਂਦੇ ਸੀ ਜਿਹੜੇ ਉਹ ਆ। ਇਹਨਾਂ ਨੂੰ ਆਪਾਂ ਬਦਾਮ ਪਾਵਾਂਗੇ ਅੱਜ ਸ਼ਾਮ ਨੂੰ। ਇਹਨਾਂ ਨੂੰ ਦੁਪਹਿਰੇ ਉਠਾ ਲਾਂਗੇ ਜਾਂ ਸ਼ਾਮ ਨੂੰ ਉਠਾ ਲਾਂਗੇ, ਵੀ ਸਿੱਧਾ ਘਰੇ ਆਉਣ। ਲੋ ਵੀ ਕਹਿੰਦੇ ਲਾਲ ਬੈਠ ਵਾਲਾ ਬਹਿਣ ਆ ਗਿਆ, 1 ਵੱਜ ਗਿਆ। ਅੱਜ ਵਧੀਆ ਕਬੂਤਰ ਤੁਰ ਪਏ ਆਪਣੇ, ਸਾਰੇ ਨੀਵੇਂ ਆ ਗਏ। ਦੇਖਦੇ ਆ ਬਹਿੰਦੇ ਆ ਕਿ ਮੁੜਦੇ ਆ, ਇਹ ਹੁਣ ਸਮੇਂ ਦੀ ਗੱਲ ਆ ਮੇਰੇ ਵੀਰੋ। ਆ ਗਿਆ ਲਾਲ ਬੈਠ ਵਾਲਾ, ਝਾਲਰਾਂ ਵਾਲਾ ਤੇ ਡੰਡੇ ਪੇਟੀ ਵਾਲਾ। ਇੱਧਰ ਫਿਰਦਾ ਲਾਲ ਪੂੰਛ ਵਾਲਾ, ਉਹ ਉੱਧਰ ਗਿਆ। ਲਓ ਵੀ ਲਾਲ ਕੱਛ ਵਾਲਾ ਅੱਜ ਕਹਿੰਦੇ ਦੂਜੀ ਵਾਰ ਤਾੜਨ ਲੱਗੇ ਉੱਡ ਗਿਆ। ਘੰਟਾ ਕੁ ਪਹਿਲਾਂ ਬੈਠਾ ਸੀ, ਹੁਣ ਫੇਰ ਉੱਡ ਗਿਆ। ਦੂਜੀ ਵਾਰ ਨਹੀਂ ਤੜਿਆ ਅੱਜ, ਅੜੀਆਂ ਕਰਦਾ ਵਾ, ਖੁੱਡੇ 'ਚ ਨਹੀਂ ਆਉਂਦਾ ਅੱਜ ਤਾਂ। ਖੁੱਲ੍ਹ ਗਿਆ ਲੱਗਦਾ ਸਰੀਰ, ਤਾਂ ਹੀ ਅੱਜ ਖੁੱਡੇ 'ਚ ਨੂੰ ਨਹੀਂ ਵੜਦਾ। ਹੁਣ ਸਾਰੇ ਕਬੂਤਰ ਫੇਰ ਘੁੰਮਣ ਲੱਗ ਗਏ, ਫੇਰ ਚੱਕਰ ਮਾਰਨਗੇ ਮੈਨੂੰ ਲੱਗਦਾ ਘਰ ਤੋਂ। ਲਓ ਵੀ ਲੱਗ ਗਏ ਫੇਰ ਕਬੂਤਰ ਘੁੰਮਣ, ਇੱਕ ਗੇੜਾ ਹੋਰ ਲਾ ਕੇ ਆਉਣਗੇ ਲੱਗਦਾ ਤਾਂ, ਇਕੱਠੇ ਹੀ ਚਾਰੇ ਪੰਜੇ ਫਿਰਦੇ ਆ। ਆ ਗਿਆ ਲਾਲ ਕੱਛ ਵਾਲਾ, ਇਹ ਦੂਜੀ ਵਾਰ ਉੱਡ ਗਿਆ। ਲਓ ਵੀ ਕਬੂਤਰ ਦੁਬਾਰੇ ਮੁੜ ਗਏ ਸੀ ਕਹਿੰਦੇ, ਤੇ ਆ ਗਏ ਚਾਰੇ ਬਹਿਣ ਇਕੱਠੇ। ਲੈ ਵੀ ਹੁਣ ਤਾਂ ਬਹਿ ਹੀ ਜਾਣਗੇ। ਇੱਕ ਬਹਿ ਗਿਆ ਲਾਲ ਕੱਛ ਵਾਲਾ ਜਿਹੜਾ ਤੜਦਾ ਨਹੀਂ, ਉਹ ਚੱਕ। ਚੌਥਾ ਵੀ ਆ ਗਿਆ। ਬਹਿ ਜਾਓ, ਬਹਿ ਜਾਓ, ਇਕੱਠੇ ਹੀ ਤਾੜ ਦੇਣੇ ਆਪਾਂ ਫਿਰ ਇਹ। ਲੈ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੁੜੂ ਆਹ ਵਾਲਾ ਤਾਂ। ਲੈ ਵੀ ਆਹ ਤਿੰਨ ਤਾੜ ਦਈਏ ਆ ਕੇ ਹੁਣ। ਚੌਥਾ ਵੀ, ਕਬੂਤਰੀ ਵੀ ਆ ਗਈ ਅੱਜ ਆਪਣੀ। ਇਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਗਈ। ਲਓ ਜੀ, ਆਹ ਚਾਰ ਜਾਨਵਰ ਬਹਿ ਗਏ, ਇੱਕ ਕਬੂਤਰੀ। ਕਬੂਤਰੀ ਡਰੀ ਜਿਹੀ ਕਿਉਂ ਬੈਠੀ ਆ? ਕੈੜੀ ਜਿਹੀ ਹੋ ਕੇ ਬੈਠ। ਬਾਕੀ ਆਹ ਤਿੰਨ ਕਬੂਤਰ ਆ ਕੇ ਬਹਿ ਗਏ, ਦੋ ਸ਼ਾਹ ਅੱਖੇ, ਇੱਕ ਚਿੱਟੀਆਂ ਦਾ। ਹੁਣ ਇਹਨਾਂ ਨੂੰ ਪਾਣੀ ਪੂਣੀ ਦਿੰਨੇ ਆਪਾਂ 7 ਮਿੰਟ ਬਾਅਦ, ਤੇ ਫਿਰ ਉਦੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਬਦਾਮ ਪਾਵਾਂਗੇ। ਆਹ ਹਰੇ ਆਪਾਂ ਠਾ ਲੈਣੇ ਆ। ਲਓ ਵੀ ਕਹਿੰਦੇ ਦੋ ਨਵੀਆਂ ਕਬੂਤਰੀਆਂ ਬੰਨ੍ਹਤੀਆਂ, ਇੱਕ ਉਹ ਛਤਰੀ ਤੇ ਇੱਕ ਆਹ ਦੇ, ਤੇ ਇੱਕ ਕਬੂਤਰ ਰਹਿ ਗਿਆ ਆਪਣਾ, ਹੁਣ ਇਹ ਵੀ ਆ ਜਾਊਗਾ। ਛਤਰੀਆਂ ਦੇਖ ਕੇ ਤਿੰਨ ਚਾਰ। ਆ ਜਾ। ਇਹ ਅੱਜ ਵਧੀਆ ਮੁੜਦਾ ਵਾ। ਬਾਕੀ ਹੁਣ ਐਂਟਰੀਆਂ ਉਂਟਰੀਆਂ ਕਰਾਈਏ ਕਿਤੇ, ਛੱਡੀਏ ਵੀ ਆਪਾਂ ਬਾਜੀਆਂ। ਕਬੂਤਰ ਤਾਂ ਆਪਣੇ ਤੁਰ ਚੱਲੇ। ਬਾ ਇਹ ਬਹਿ ਗਿਆ, ਉਦੋਂ ਬਾਅਦ ਸਾਰਿਆਂ ਨੂੰ ਇਕੱਠਿਆਂ ਨੂੰ ਬਦਾਮ ਪਾ ਦਾਂਗੇ। ਹੁਣ ਹੋਰ ਕਬੂਤਰੀਆਂ ਬੰਨ੍ਹ ਦਈਏ ਦੋ ਕੁ। ਆਹ ਕਬੂਤਰ ਵੀ ਹੁਣ ਮੈਂ ਬਿਠਾਉਣਾ ਖੁੱਲ੍ਹੇ, ਤੇ ਜਿਹੜਾ ਖੁੱਲ੍ਹੇ ਬਿਠਾ ਦਿੰਦੇ ਆ, ਫਿਰ ਆਪੇ ਉੱਡ ਜਾਣਗੇ ਨਾਲੇ। ਲਓ ਵੀ ਕਹਿੰਦੇ ਨਵੀਂ ਕਬੂਤਰੀ ਉਡਾ ਬੈਠੇ, ਡਰਾਈਵਰ ਹਿਲਾ ਦੇ। ਆਹ ਕਬੂਤਰੀ ਆ ਗਈ ਵੀ, 2 ਘੰਟੇ ਹੋ ਗਏ ਫਿਰਦੀ ਨੂੰ, ਬੱਸ ਕਰਾ ਤੀ ਛਤਰੀਆਂ ਭੜਕਾ ਭੜਕਾ, ਉਹ ਹੋ ਜਾਂਦੀ ਆ।
ਕਿਉਂ ਲੱਗਦਾ ਪਤਾ? ਨਾਲੇ ਡਰਾਈਵਰ ਨੇ ਕੁਛ ਨਹੀਂ ਕੀਤਾ, ਹੁਣ ਆਇਆ ਘੰਟਾ ਕੁ ਪਹਿਲਾਂ।
ਹੁਣ ਆਇਆ ਮੈਂ।
ਬਸ ਹੋ ਗਈ।
ਟਾਈਮ ਹੋ ਗਿਆ।
ਕਬੂਤਰੀ ਕਦੇ ਕੋਠਿਆਂ ਦੇ ਨਾਲ ਵੱਜਣ ਲੱਗ ਜਾਂਦੀ, ਕਦੇ ਰੱਬ 'ਚ ਖੜ ਜਾਂਦੀ ਆ ਨਾ, ਕੁਛ ਨਹੀਂ ਸਮਝ ਆਉਂਦਾ ਉਹਦਾ। ਹੁਣ ਜਮਾਂ ਨੀਵੀਂ ਆਉਂਦੀ ਆ, ਉਹ ਦੇਖ ਤੁਹਾਨੂੰ ਦਿਖਾਈਏ ਜ਼ੂਮ ਮਾਰ ਕੇ, ਉਹ ਆਉਂਦੀ ਆ, ਉਹ ਦੇ ਡਿੱਗਦੀ ਡਿਗਾਉਂਦੀ ਆਉਂਦੀ ਗੁਰਦੁਆਰੇ ਪਿੱਛੇ ਦੀ, ਉਹ ਨਿਕਲੇ। ਹਲਾ ਓਏ। ਹਾਂ ਵੀ ਡਰਾਈਵਰਾ, ਕੀ ਕਹਿਣਾ ਚਾਹੁੰਦਾ?
ਚੱਲੀਏ ਯਾਰ ਘਰੇ।
ਘਰੇ ਦਾ ਭੁੱਲ ਜਾ ਬਾਈ। ਜਿਹੜੀ ਕਬੂਤਰੀ ਉਡਾਈ ਸੀ ਉਹ ਤਾਂ ਆਪਣੇ ਨੀਲੇ ਘਰਾਂ ਦੇ ਇਹ ਉਹ ਪੈਪਾਂ ਤੇ ਆ ਕੇ ਬਹਿ ਗਈ, ਆਹ ਬਹਿ ਗਈ ਆ ਕੇ। ਹੁਣ ਇੱਕ ਲੱਗਿਆ ਕੱਢਣ ਹੋਰ, ਆਹ ਵਾਲੀ ਖੱਟੀ ਕਾਲੀ, ਇਧਰੋਂ ਕਾਲੀ ਦੀ ਆ, ਟੀਰ ਮਾਰਦੀ ਆ ਇਧਰੋਂ। ਤੇ ਛੱਡ ਦਈਏ ਫਿਰ?
ਮੈਨੂੰ ਛੱਡ ਲੈਣ ਦੇ, ਰੋਜਾ ਰੋਜਾ।
ਨਹੀਂ, ਤੇਰੇ ਹੱਥੋਂ ਨਹੀਂ। ਛਤਰੀ ਤੇ ਬਹਿ ਜਾਵੇ ਤਾਂ ਬਾਹਲੀ ਸਿਰਾ ਗੱਲਬਾਤ ਆ। ਨਹੀਂ, ਉਹ ਵੀ ਨਹੀਂ ਛਤਰੀ ਤੇ ਬੈਠੀ। ਬਹਿ ਜਾ, ਬਹਿ ਜਾ, ਇਹ ਬਹਿ ਗਈ, ਇਹ ਤਾਂ ਆਜੂ ਘਰੇ। ਹੌਸਲਾ ਹੋ ਜਾਂਦਾ ਜਦੋਂ ਕਬੂਤਰ ਐਂ ਬਹਿ ਕੇ ਉੱਡਦਾ। ਹੁਣ ਉਹ ਉੱਥੋਂ ਉਡਾ ਕੇ ਇਹਨੂੰ ਘਰੇ ਲੈ ਕੇ ਆਈਏ ਕਰਾਂ। ਲਓ ਯਾਰ, ਟੋਟਲ ਤਿੰਨ ਕਬੂਤਰੀਆਂ ਠਾਲੀਆਂ ਸੀ। ਇੱਕ ਕਬੂਤਰੀ ਆਹ ਖੱਟੀ ਕਾਲੀ ਦੀ ਬਹਿ ਗਈ ਆ ਕੇ, ਤੇ ਇੱਕ ਉਹ ਪੈਪਾਂ ਤੇ ਬੈਠੀ ਆ, ਤੇ ਇੱਕ ਕਾਲੇ ਢਿੱਡ ਵਾਲੀ ਉਹ ਆ ਗਈ ਘਰੇ। ਤੇ ਆ ਚੌਥੀ ਕਬੂਤਰੀ ਠਾਲਣ ਲੱਗੇ ਕਾਲਸਰੀ। ਇਹਦੀ ਸੱਜੀ ਲਾਲ ਕੱਛ ਆ, ਹਰੀ ਬੈਠਾ ਮਾੜੀ ਜੀ। ਛਤਰੀ ਤੇ ਬਹਿ ਜਾ ਪੁੱਤ, ਬਹਿ ਜਾ ਓਏ, ਬਹਿ ਜਾ, ਬਹਿ ਜਾ, ਐ ਚੱਕ। ਇਹ ਵੀ ਦੇਖਦੇ ਆਉਂਦੀ ਆ ਕਿ ਨਹੀਂ, ਚੁਸਤ ਵਾਲੀ ਆ ਇਹ। ਦੇਖਦੇ ਆ ਅੱਜ ਘਰੇ ਆਉਂਦੀ ਆ ਕਿ ਨਹੀਂ। ਲਓ ਮਿੱਤਰੋ, ਥੱਲੇ ਵਾਲੀ ਛਤਰੀ ਤੋਂ ਉੱਡ ਕੇ ਕਬੂਤਰੀ ਬਹਿ ਗਈ ਉੱਪਰ ਚਿੱਟੀਆਂ ਵਾਲੀ। ਦੇਖਦੇ ਆ ਅੱਜ ਘਰੇ ਆਉਂਦੀ ਆ ਕਿ ਨਹੀਂ। ਹੁਣ ਉਹ ਆਪਾਂ ਕੋਠੇ ਤੇ ਆਣਾ, ਉਹ ਪੈਪਾਂ ਵਾਲੀ ਉਡਾ ਕੇ ਨਾਲੇ ਉੱਥੇ ਬੰਨ੍ਹਣਾ ਲਫਾਫਾ ਵੀ ਦੁਬਾਰੇ ਨਾ ਬੈਠੇ, ਫਿਰ ਸਿੱਧੀ ਘਰੇ ਆ ਜਾਊਗੀ। ਬਾਕੀ ਅੱਜ ਦਾ ਦੁਪਹਿਰਾ ਸਾਰਾ ਕੋਠੇ ਤੇ ਲੰਘ ਗਿਆ ਧੁੱਪੇ ਹੀ। ਢੂਹੀ ਤਪ ਗਈ ਕਹਿੰਦੇ ਮੇਰੇ ਵੀਰੋ, ਕਬੂਤਰ ਗਜਾਉਣੇ ਕਿਤੇ ਸੌਖੀ ਗੱਲ ਪਈ ਆ। ਅੱਜ ਤਿੰਨ ਗਜਾਏ ਆ, ਚੌਥੀ ਛੇੜ ਲਈ, ਦੇਖਦੇ ਆ ਕੀ ਬਣਦਾ, ਆਉਂਦੀ ਆ ਕਿ ਨਹੀਂ। ਹੁਣ ਜੇ ਨਾ ਆਪ ਉੱਡੀ ਫਿਰ ਇਹਨੂੰ ਥੋੜ੍ਹਾ ਜਿਹਾ ਛੇੜ ਕੇ ਉਡਾ ਕੇ ਲਾਹ ਲਾਂਗੇ, ਜੇ ਤਾਂ ਆ ਗਈ ਘਰੇ ਅੱਜ। ਲਓ ਵੀ, ਕੌਫੀ ਨਾਲ ਸਾਡੇ ਬਿਸਕੁਟ ਪਹੁੰਚ ਗਏ ਹੈ। ਬਿਸਕੁਟ ਡਰਾਈਵਰ ਕਹੀਂ, ਉਹ ਡਰਾਈਵਰ ਦੇ ਮੱਚ ਮਰੇ ਪਏ ਅੱਜ, ਪਹਿਲੇ ਦਿਨ ਧੁੱਪੇ ਰਹਿ ਗਏ।
ਡੋਡੇ।
ਲੈ ਵੀ ਕਹਿੰਦੇ ਨਾਲ ਨਾਲ ਕੌਫੀ ਤੇ ਤਿੰਨ ਕਬੂਤਰੀਆਂ ਅੰਦਰ ਰਹਿ ਗਈਆਂ, ਸੱਤ ਕੁ ਖੁੱਡੇ ਚ ਹਾਲੇ, ਅੱਠ, ਤੇ ਇੱਕ ਕਬੂਤਰੀ ਹੋਰ ਆਪਾਂ ਛਤਰੀ ਤੇ ਬੰਨ੍ਹਤੀ, ਇੱਕ ਉਹ, ਇਹ ਕੱਲ੍ਹ ਨੂੰ ਉਡਾਵਾਂਗੇ। ਜਿਹੜੀਆਂ ਅੱਜ ਉਡਾਈਆਂ ਹਲੇ ਦੋਨੇ ਨਹੀਂ ਆਈਆਂ, ਇੱਕ ਉੱਡ ਰਹੀ ਆ, ਇੱਕ ਜਿਹੜੀ ਪੈਪਾਂ ਤੇ ਬਹਿ ਗਈ ਸੀ, ਹੁਣ ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ। ਆਹ ਕਿਹਦਾ ਆ ਗਿਆ? ਇਹੀ ਫੜ ਲਓ। ਕਬੂਤਰ ਲਾਂਭਦੇ ਵੀ ਆਈ ਜਾਂਦੇ ਰਹਿੰਦੇ ਆ। ਤੇ ਇੱਕ ਕਬੂਤਰ ਆਪਾਂ ਆਹ ਨਵਾਂ ਉਡਾਇਆ ਹੁਣ, ਇਹ ਆ ਫਿਰਦਾ, ਇਹ ਦੇਖਦੇ ਆ ਅੱਜ ਘਰੇ ਆਉਂਦਾ ਕਿ ਨਹੀਂ, ਟਿੱਕਾ ਟੌਰੀ ਵਾਲਾ। ਦੂਜੀ ਲਾਲ ਬਗਲ ਵਾਲੀ ਉੱਚੀ ਗਈ ਹੋਈ ਆ। ਲਓ ਵੀ ਕਹਿੰਦੇ ਰੰਗ ਘੋਲ ਲਿਆ, ਹੁਣ ਲੱਗੇ ਆ ਕਬੂਤਰਾਂ ਦੇ ਰੰਗ ਲਾਉਣ। ਮੁੰਡਾ ਆਪਦੇ ਵਾਲੇ ਕਬੂਤਰਾਂ ਦਾ ਜਾਲ ਭਰ ਲਿਆ, ਕਹਿੰਦੇ ਸਾਰਿਆਂ ਦਾ ਰੰਗ ਲਾਉਣਾ ਅੱਜ। ਚੱਕ ਲਿਆ, ਫੜੀਂ ਜਾਲ ਉਹ ਤੋਂ ਉੱਪਰੋਂ। ਬਾਕੀ ਆਪਣੇ ਵਾਲੀ ਕਬੂਤਰੀ, ਆਹ ਕਬੂਤਰੀ ਆਪਾਂ ਹਲੇ ਬਿਠਾਉਣੀ ਆ, ਇਹ ਆਪਣੀ ਅੱਜ ਨਵੀਂ ਠਾਲੀ ਹੋਈ ਆ, ਇਹ ਆਹ ਫਿਰਦੀ ਆ। ਵੀ ਆਹ ਕਬੂਤਰਾਂ ਦੇ ਕਹਿੰਦੇ ਆਪਾਂ ਲਾਉਣਾ ਰੰਗ, ਲਾਈਏ ਫਿਰ। ਆਏ ਚਿੱਟਾ ਚੁੱਟਾ ਕਿੱਧਰੋਂ ਆ ਜ਼ਿਆਦਾ?
ਲਓ ਵੀ ਕਹਿੰਦੇ ਮੁੰਡਾ ਰੰਗ ਲਾਉਣ ਲੱਗਿਆ।
ਇਹ ਅੱਜ ਉਡਾਇਆ ਸੀਗਾ।
ਹਾਂ।
ਉਹੀ ਆ ਇਹ।
ਤੂੰ ਤੇ ਕਿਹੜਾ ਰੰਗ ਲਾਉਣਾ ਮੈਂ?
ਜਿਹੜਾ ਦੀਂਦਾ ਤੈਨੂੰ, ਆਹ ਗੁਲਾਬੀ।
ਨਹੀਂ, ਕੀ ਕੀ ਰੰਗਣਾ, ਕੀ ਕੀ ਆ?
ਕੱਚ ਹੀ ਰੰਗ ਦਿੰਦੇ ਆ।
ਉਹ ਲੈਣ ਪਾ ਦੀਆਂ ਇਹ।
ਦੇਖ ਲਾ ਜਿਹੜਾ ਦਿਖੇ।
ਨਹੀਂ, ਕੱਚ ਹੀ ਕਰ।
ਇੱਕ ਹੋਰ ਫਿਰਦਾ ਰੱਤਾ, ਉਹਦੇ ਨਾਲ ਨਾ ਮਿਲਦਾ ਹੋਵੇ।
ਯਾਰ ਕਬੂਤਰ ਨਹੀਂ ਸਹੀ ਫੜਿਆ ਤੂੰ ਹਲੇ ਵੀ, ਉਹ ਪਰਲਾ ਮੋਢਾ ਤੇਰਾ ਨਿਕਲ ਜਾਣਾ।
ਲਓ ਵੀ ਕਹਿੰਦੇ ਜੋਧ ਨੇ ਕਬੂਤਰ ਦੇਖੋ ਕਿਵੇਂ ਫੜਿਆ।
ਜਿਵੇਂ ਤੂੰ ਵੜਦਾ ਹੁੰਦਾ।
ਕੀ ਕੀ ਰੰਗਣਾ ਇਹਦਾ? ਆਹੀ ਰੰਗਣਾ ਬਸ?
ਕੱਲੀ ਕੱਛ ਰੰਗਣੀ ਆ ਉਹਦੀ।
ਅੱਛਾ।
ਉਹ ਲਾਲ ਨੂੰ ਲਾਲ ਹੀ ਥੋੜੀ ਕਰਾਂਗੇ।
ਲੋ ਵੀ ਰੱਤੇ ਦੀ ਵੀ ਬਗਲ ਰੰਗ ਤੀ ਤੇ ਉਹਦੀ ਵੀ ਕੱਛ ਰੰਗ ਤੀ। ਦਿਖਾਈ ਇੱਧਰ ਨੂੰ ਚੱਕੀ, ਜਮਾ ਘੈਂਟ ਲੱਗਦਾ। ਹੁਣ ਇਹਦੇ ਕੀ ਰੰਗਣਾ? ਇਹਦੇ ਦੇਖਦੇ ਆ ਆਪਾਂ।
ਇਹਦੀ ਪੂੰਛ ਹੀ ਰੰਗਾਂਗੇ ਉਹਦੇ, ਕਿਉਂਕਿ ਹਰੀ ਝਾਲਰ ਤਾਂ ਹੈਗੀ ਆ ਇਹਦੀ।
ਇਹਦੀ ਪੂੰਛ ਗੂੜੀ ਕਰ ਦਿੰਨੇ ਆ। ਲੋ ਵੀ ਡਰਾਈਵਰ ਨੇ ਡੋਲਤਾ ਰੰਗ।
ਮੈਂ ਨਹੀਂ ਡੋਲਿਆ ਯਾਰ, ਪਤਾ ਹੁਣ ਭੱਜ ਗਿਆ ਤੂੰ।
ਉਹ ਪੈਰ ਗੁਲਾਬੀ ਕਰ ਲਿਆ, ਕੀ ਹੋ ਗਿਆ?
ਉਹ ਜਿਵੇਂ ਵਿਆਹ ਨਾਟਕਾਂ 'ਚ ਨਹੀਂ ਆਉਂਦਾ ਹੁੰਦਾ ਉਵੇਂ।
ਬੁੜੀਆਂ ਨਹੀਂ ਕਰਦੀਆਂ ਹੁੰਦੀਆਂ। ਹਾਂ, ਦਿਖਾਈ ਮਾੜਾ ਚੱਕ।
ਹੁਣ ਪੈਰ ਜਿਹਾ ਠੰਡਾ ਠੰਡਾ ਹੋਈ ਜਾਂਦਾ ਥਿੰਦਰ ਨਾਲ। ਤੂੰ ਕੀਤਾ
ਥੋੜਾ ਜਿਹਾ ਰੰਗ ਰਹਿ ਗਿਆ। ਕਿੰਨਾ ਰੰਗ ਸੀ ਓਏ, ਓਏ ਮਾੜਾ ਜਿਹਾ ਰਹਿ ਗਿਆ।
ਊਂ ਡੋਲਾ ਦੇਖ, ਲੋਅਰ ਤੇ ਵੀ ਚਾੜਦਾ ਰੰਗ।
ਚੱਲ ਕੋਈ ਨਹੀਂ, ਲੋਅਰ ਵੀ ਖਰਾਬ ਹੋ ਗਈ।
ਇੱਧਰ ਦੇਖ ਲਾ ਲੋਅਰ ਤੇ।
ਬਾਕੀ ਕਬੂਤਰੀ ਹਲੇ ਵੀ ਨਹੀਂ ਆਪਣੀ ਆਈ।
ਹੋਲੀ ਗਈ।
ਰੰਗ ਅਸੀਂ ਦੋ ਤਿੰਨਾਂ ਦੇ ਲਾਤਾ ਤੇ ਤਿੰਨ ਕੁ ਰਹਿ ਗਏ। ਇਹ ਦੋ ਚਾਰ ਤੇ ਆਪਣੇ ਲਾਉਣਾ ਸੀ, ਮੈਨੂੰ ਲੱਗਦਾ ਹੁਣ ਕੈਂਸਲ ਆ।
ਉਹ ਲਾਉਣਾ ਹੀ ਇਹ ਹੈ।
ਇੱਕ ਆਹ ਕਬੂਤਰ ਆ ਗਿਆ ਆਪਣਾ, ਇੱਕ ਉਹ ਕਬੂਤਰੀ ਤਾਂ ਖੜੀ ਆ ਹਲੇ ਤੱਕ। ਲਓ ਬਈ 6:30 ਹੋ ਗਏ, ਡਰਾਈਵਰ ਦੀ ਅੱਜ ਕਹਿੰਦੇ ਬੱਸ ਕਰਾਈ ਪਈ ਆ। ਚੱਲ ਚੱਲ ਛਤਰੀ ਭੜਕਾ।
ਨਹੀਂ, ਆ ਰੰਗ ਦੇਖ ਲਾਏ ਬਈ।
ਕਬੂਤਰੀ ਕਿੱਧਰ ਗਈ? ਆਹ ਦੇ ਵੀ ਰੰਗ ਹੱਥਾਂ ਨੂੰ ਲਾਇਆ ਇਹਨੇ ਤੇ ਉਹ ਪੈਰ ਨੂੰ ਲਾਇਆ ਹੈ।
ਤੂੰ ਸੋ ਡੋਲਦਾ ਉਹਦਾ ਯਾਰ।
ਤੇ ਬਾਕੀ ਤਿੰਨ ਜਾਲ ਚ ਨੇ। ਇੱਕ ਕਬੂਤਰੀ ਕਿਤੇ ਬੈਠੀ ਹੋਈ ਆ ਜਾ ਕੇ, ਹਲੇ ਉੱਡੀ ਨਹੀਂ ਉਹ। ਤੇ ਇੱਕ ਕਬੂਤਰੀ ਬਹਿਣ ਦਾ ਨਾਂ ਨਹੀਂ ਲੈਂਦੀ।
ਆ ਕਬੂਤਰ ਗੁੰਮ ਗਿਆ, ਇੱਕ ਗੁੰਮ ਵੀ ਗਿਆ ਪੁਰਾਣਾ।
ਕਿੱਧਰ ਗਈ? ਕਿਹੜਾ ਪਹਿਲਾਂ ਗੁੰਮਿਆ ਸੀ ਉਹਦਾ? ਚੱਲ ਕੋਈ ਨਹੀਂ। ਆਹ ਕਬੂਤਰੀ ਚੜਦੀ ਆ ਇੱਕ ਲਾਲ ਬਗਲ ਵਾਲੀ। ਲੋ ਵੀ ਆਹ ਆ ਗਈ ਕਬੂਤਰੀ ਹੁਣ ਘਰ ਤੇ। ਆਹ ਫਿਰਦੀ ਆ। ਪਿੰਡ ਵਾਲੇ ਇਹਨੂੰ ਹੀ ਲਾਈ ਜਾਂਦੇ ਲਾਮ ਦਾ ਸਮਝ ਕੇ, ਹੈ ਨਾ ਓਏ। ਆਹ ਆ ਗਈ। ਹਲਾ ਹਲਾ ਡਰਾਈਵਰ, ਹਲਾ ਹਲਾ। ਹੁਣ ਜਮਾ ਮੁੱਕੀ ਪਈ ਅੰਦਰੋਂ, ਸਾਰਾ ਜ਼ੋਰ ਮੁੱਕ ਚੱਲਿਆ ਉਹਦਾ। ਆਹ ਫਿਰਦੀ ਆ। ਹੁਣ ਦੂਜੀ ਛਤਰੀ ਵੀ ਹਲਾਈ ਲਈਏ।
ਉਹ ਰੁਕ ਗਈ, ਰੁਕ ਗਈ। ਆਹੀ ਹੈ ਨਾ।
ਐਂ ਕਰ, ਥੋੜਾ ਉਰੇ ਰਹਿ, ਉਰੇ ਰਹਿ।
ਹੂੰ।
ਲੋ ਵੀ ਕਹਿੰਦੇ ਅਕਸ਼ ਵੀ ਪਹੁੰਚ ਗਿਆ।
ਹਾਂਜੀ।
ਦੇਖਿਆ ਫਿਰ ਕਬੂਤਰ ਕਿਵੇਂ ਲਾਇਆ ਅੱਜ?
ਕਬੂਤਰ ਦਾ ਬੜਾ ਬਾਈ ਚੱਕਰ।
ਮੋਢੇ ਰਹਿ ਗਏ ਬਾਈ ਅੱਜ।
ਔਖਾ ਕੰਮ ਥੋੜੀ ਆ।
ਅੱਜ ਨੀਂਦ ਬਹੁਤ ਘੈਂਟ ਆਊਗੀ। ਕਬੂਤਰੀ ਆਪਣੀ ਆ ਕੇ ਡਿੱਗੀ ਹੋਈ ਆ ਛਤਰੀ ਤੇ। ਪਹਿਲੇ ਦਿਨ 6 ਮਹੀਨਿਆਂ ਬਾਅਦ ਉਡਾਈ ਸੀ। ਇਹ ਕੱਢੀ ਸੀ 3 ਵਜੇ। ਹੁਣ ਟਾਈਮ ਕਿੰਨਾ ਹੋ ਗਿਆ? ਦੇਖੀ ਮਾੜਾ ਜਿਹਾ।
ਟਾਈਮ ਕਾਫੀ ਹੋ ਗਿਆ, 7:18 ਹੋ ਗਏ।
3 ਵਜੇ ਕੱਢੀ ਕਬੂਤਰੀ, 7:18 ਤੇ ਬੈਠੀ ਆ ਕੇ ਪਹਿਲੇ ਦਿਨ ਹੀ। ਬਹੁਤ ਘੈਂਟ ਉੱਡੀ ਆ। ਉਹ ਛਤਰੀ ਤੇ ਬੈਠੀ ਆ, ਰਾਤ ਨੂੰ ਤਾੜਾਂਗੇ। ਦੇਖਣ ਦੁਆਲਾ ਦਾਲਾ ਆਈ ਘਰੇ ਮਸਾਂ ਇੱਕ ਡਿੱਗਦੀ ਡਿਗਾਉਂਦੀ। ਇੱਕ ਕਬੂਤਰੀ ਹਲੇ ਆਪਣੀ ਰਹਿੰਦੀ ਆ ਬਾਈ, ਉਹ ਸਾਹਮਣੇ ਕੋਠੀ ਤੇ ਬੈਠੀ ਆ ਪਿੱਛੇ ਇਹਨੂੰ ਜਾ ਕੇ, ਉਹ ਉੱਡ ਖੜੀ। ਆਹ ਕਬੂਤਰੀ ਰਹਿੰਦੀ ਆ ਹਲੇ ਆਪਣੀ, ਇਹਨੂੰ ਵੀ ਲਾ ਲਈਏ ਹੁਣ। ਲਓ ਵੀ ਫਾਈਨਲੀ ਜਿੰਨੇ ਨਵੇਂ ਠਾਲੇ ਸੀ ਸਾਰੇ ਕਬੂਤਰ ਆਪਣੇ ਆ ਗਏ। ਕਬੂਤਰੀ ਬੜਾ ਜ਼ੋਰ ਲਾ ਕੇ ਆਈ ਆ ਹੈ ਡਰਾਈਵਰ। ਅੱਜ ਪਾਣੀ ਪੀ ਲਿਆ ਕਬੂਤਰਾਂ ਨੇ, ਤੇ ਜਦੋਂ ਇਹ ਪਾਣੀ ਖਿੱਚ ਜਾਣਗੀਆਂ ਆਪਾਂ ਉਦੋਂ ਇਹਨਾਂ ਨੂੰ ਜਾਣੀ ਕਿ ਬਦਾਮ ਦੇਣੇ ਆ। ਤੇ ਇੱਧਰ ਦੋ ਕਬੂਤਰ ਇੱਧਰ ਉੱਡ ਕੇ ਆਏ ਹੋਏ ਆ। ਅੱਜ ਬੱਸ ਕਰਾ ਦੀ ਕਬੂਤਰੀ ਨੇ, ਕਹਿੰਦੀ ਕਬੂਤਰੀ ਨੇ ਅੱਜ ਬੱਸ ਕਰਾ ਦੀ। ਉੱਡੇ ਵੀ ਬਹੁਤ ਸੋਹਣਾ ਵਾ, ਦਿਲ ਖੁਸ਼ ਕਰਤਾ। ਕਬੂਤਰੀ ਕਿੱਧਰ ਗਈ? ਇਹ ਆ ਬੈਠੀ ਆ ਕਹਿੰਦੇ ਕਬੂਤਰੀ, ਆਹ ਉੱਡ ਕੇ ਆਈ ਅੱਜ, ਬਹੁਤ ਸੋਹਣਾ ਉੱਡਿਆ ਜੀ। ਬਾਕੀ ਡਰਾਈਵਰ ਆਉਂਦਾ ਉਧਰ ਪਾਣੀ ਲੈ ਕੇ, ਚਾਰਜਰ, ਬਦਾਮ। ਜਦੋਂ ਕਬੂਤਰੀ ਨੇ ਖਿੱਚ ਲਿਆ ਪਾਣੀ ਉਦੋਂ ਆਪਾਂ ਪਾ ਦੇਣੇ ਇਹਨਾਂ ਨੂੰ ਬਦਾਮ। ਉਹ ਕਬੂਤਰੀ ਬੈਠੀ ਆ ਸਿਰੇ ਤੇ, ਇਹਨੇ ਮਾਰਿਆ ਅੱਜ ਬਹੁਤ ਘੈਂਟ ਜ਼ੋਰ। ਤੇ ਬਾਕੀ ਸਾਰੇ ਕਬੂਤਰੀਆਂ ਰਹਿੰਦੀਆਂ ਹਲੇ ਅੱਜ ਬਦਾਮਾਂ ਤੋਂ, ਕਿਉਂਕਿ ਇਹ ਕਿਹੜਾ ਆਪਾਂ ਹਲੇ ਡਾਈਆਂ 'ਚ ਪਾਈਆਂ ਨੇ, ਅੱਜ ਲੇਟ ਪੈ ਗਏ, ਕੋਈ ਚੱਕਰ ਨਹੀਂ। ਇੱਧਰ ਦੋ ਕਬੂਤਰ ਰਹਿੰਦੇ ਆ, ਇੱਥੇ ਬੈਠੇ ਆ, ਬਸ ਅੱਧੇ ਕੁ ਘੰਟੇ ਤੱਕ ਪਾਉਣੇ ਇਹਨਾਂ ਨੂੰ ਬਦਾਮ ਮੇਰੇ।